ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਆਪਾਂ ਲੱਗੇ ਆ ਜੀ ਚੌਲਾਂ ਦੇ ਆਟੇ ਦੀਆਂ ਪਿੰਨੀਆਂ ਬਣਾਉਣ।
ਪਹਿਲਾਂ ਤਾਂ ਮੰਮੀ ਮੂੰਹ ਚੋਂ ਐਂ ਨਿਕਲਦਾ ਖੋਆ ਬਣਾਉਣਾ।
ਹਾਂ, ਤੇ ਬਾਕੀ ਜੀ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਜੀ, ਤੇ ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਤੁਸੀਂ ਤਰੱਕੀ ਕਰੋ ਤੇ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਖੁਸ਼ੀਆਂ ਆਉਣ। ਤੇ ਆਪਾਂ ਲੱਗੇ ਆ ਜੀ ਬਸ ਸਲਾਹ ਤਾਂ ਕਈ ਦਿਨਾਂ ਦੇ ਕਰੀ ਜਾਂਦੇ ਸੀਗੇ, ਪਰ ਡੈਡੀ ਨੂੰ ਮੈਂ ਰੋਜ਼ ਆਖਦੀ, ਡੈਡੀ ਆਟਾ ਲਿਆ ਦਿਓ, ਡੈਡੀ ਆਟਾ ਲਿਆ ਦਿਓ। ਆਖਦੇ ਭਾਈ ਮੈਂ ਤਾਂ ਭੁੱਲ ਗਿਆ। ਤੇ ਕੱਲ ਫਿਰ ਮੈਂ ਡੈਡੀ ਨੂੰ ਦੋ ਤਿੰਨ ਵਾਰੀ ਯਾਦ ਕਰਕੇ ਫੇਰ ਮੰਗਾਇਆ ਤੇ ਕੁਛ ਸਮਾਨ ਤੜਕੇ ਲਿਆਂਦਾ ਤੇ ਮੈਂ ਕਿਹਾ ਚੱਲ ਬਣਾਉਣੇ ਆ। ਲਓ ਜੀ, ਪਾਤਾ ਆਪਾਂ ਘਿਓ ਤੇ ਹੁਣ ਆਪਾਂ ਇਹਦੇ ਚ ਭੁੰਨਾਂਗੇ। ਕੌਲੀ ਸਾਰੀ ਘਿਓ ਦੀ ਪਾ ਲਈ ਆਪਾਂ, ਬਾਟੀ ਸਾਰੀ ਹੋ ਗਈ ਘਿਓ ਦੀ। ਤੇ ਇਹਦੇ ਚ ਭੁੰਨਾਂਗੇ ਆਪਾਂ ਆਟਾ। ਫਿਰ ਆਟਾ ਭੁੰਨ ਕੇ ਤੇ ਵਿੱਚ ਹੀ ਡਰਾਈ ਫਰੂਟ ਹੁਣ ਜਿਹੜੇ ਮਾੜੇ ਮੋਟੇ ਪਾਉਣੇ ਆਪਾਂ ਉਹ ਪਾ ਦਾਂਗੇ। ਤੇ ਬਸ ਫਿਰ ਥੋੜਾ ਜਿਹਾ ਆਪਾਂ ਵੀ 2 ਕਿਲੋ ਸਮਾਨ ਵਾਸਤੇ ਆਪਣੇ ਕੋਲ 3 ਕੁ ਲੀਟਰ ਦੁੱਧ ਦੇ ਹੈਗੇ ਆ। ਤੇ 3 ਕੁ ਲੀਟਰ ਦੁੱਧ ਥੋੜਾ ਥੋੜਾ ਕਾੜ ਕੇ ਵੀ ਆਪਾਂ ਕਿਲੋ ਕੁ ਦੁੱਧ ਬਚਾ ਰੱਖ ਲਾਂਗੇ, ਬਣਾ ਲਾਂਗੇ ਉਹਦਾ ਕੱਢ ਕੇ ਜਦੋਂ।
ਹੈ ਮੰਮੀ, ਕੁਛ ਯਾਦ ਨਹੀਂ ਆਉਂਦਾ ਪਿਆ ਕੜਾਹੀ ਤੇ ਦੇਖ ਕੇ?
ਕੀ?
ਆਉਂਦਾ ਨਹੀਂ ਪਿਆ? ਮੈਨੂੰ ਤਾਂ ਆ ਗਿਆ। ਹੈ? ਉਹ ਪਾਕਿਸਤਾਨ ਵਾਲੀ ਬੁੜੀ।
ਲਓ ਜੀ, ਹੁਣ ਪਾਉਣ ਲੱਗ ਗਈ ਮੈਂ ਵਿੱਚ ਘਿਓ। ਬਸ ਜੀ, ਇਹਦਾ ਆਪਾਂ ਰੰਗ ਨਹੀਂ ਚੇਂਜ ਕਰਨਾ, ਵੀ ਆਪਾਂ ਹਲਕਾ ਜਿਹਾ ਭੁੰਨਣਾ ਹੀ ਆ ਬਸ ਇਹ, ਵੀ ਜਿਹਦੇ ਨਾਲ ਵੀ ਆਟੇ ਦਾ ਜਿਹੜਾ ਕੱਚਾਪਨ ਜਿਹਾ ਉਹ ਨਾ ਰਵੇ। ਕਲਰ ਨਹੀਂ ਆਪਾਂ ਇਹਦਾ ਚੇਂਜ ਕਰਨਾ ਜਮਾਂ ਵੀ, ਕਲਰ ਆਪਣਾ ਇਹਦਾ ਐਵੇਂ ਜਿੱਧਰ ਹੀ ਰੱਖਣਾ ਆਪਾਂ।
ਲਓ ਜੀ, ਵਿੱਚ ਆਪਾਂ ਇਹਦੇ ਚ ਖੋਪਾ, ਦਾਖਾਂ ਤੇ ਬਦਾਮ ਇਹ ਪਾਵਾਂਗੇ ਵਿੱਚ ਹੀ। ਤੇ ਕਿਉਂਕਿ ਇਹ ਮਾੜੇ ਮਾੜੇ, ਨਹੀਂ ਤਾਂ ਘਿਓ 'ਚ ਵੀ ਭੁੰਨੇ ਜਾਂਦੇ ਆ। ਜੇ ਕਿਸੇ ਨੇ ਘਿਓ 'ਚ ਭੁੰਨ ਕੇ ਪਾਉਣੇ ਹੋਣ ਵੀ, ਜਿਵੇਂ ਜਦੋਂ ਆਪਾਂ ਘਿਓ ਪਾਇਆ ਸੀ ਉਦੋਂ ਹੀ ਪਾ ਦੇ, ਉਦੋਂ ਵੀ ਪੈ ਜਾਂਦੇ ਆ, ਤੇ ਬਾਅਦ 'ਚ ਪਾਉਣੇ ਆ, ਬਾਅਦ 'ਚ ਵੀ ਪੈ ਜਾਂਦੇ ਆ। ਆਟਾ ਆਪਣਾ ਭੁੱਜ ਚੁੱਕਿਆ। ਇਹਦੇ ਵਿੱਚ ਕਾਲੀਆਂ ਮਿਰਚਾਂ ਪਾਉਣੀਆਂ ਇਹ 'ਚ ਬਹੁਤ ਜ਼ਰੂਰੀ ਹੁੰਦੀਆਂ ਜੀ।
ਮੈਂ ਉਹ ਕੀਤੀਆਂ ਪੀਸੀਆਂ।
ਜਸ਼ਨ ਨੇ ਆਪਣੇ ਨੇ ਕੁੰਡੇ ਘੋਟੇ ਨਾਲ ਉਹ ਕਰੀਆਂ ਨੇ ਕਾਲੀਆਂ ਮਿਰਚਾਂ।
ਨਾ ਪਿਆ।
ਹਜੇ ਕੁਛ ਕੁ ਬਦਾਮ ਰਹਿੰਦੇ ਆ ਜੀ। ਮੈਂ ਕਿਹਾ ਚੱਲ ਇਹ ਜਿੰਨੇ ਕੁ ਚੀਰੇ ਗਏ ਆ ਉਨੇ ਕੁ ਤਾਂ ਪਾ ਦਈਏ। ਹੁਣ ਲਓ ਜੀ, ਆਪਾਂ 2 ਕਿਲੋ ਆਟੇ ਵਾਂਗ 3 ਕਿਲੋ ਦੁੱਧ ਪਾਇਆ ਵੀ ਆਪਾਂ ਦੁੱਧ 4 ਕਿਲੋ, 5 ਕਿਲੋ ਕਿੰਨਾ ਮਰਜ਼ੀ ਪਾ ਸਕਦੇ ਹਾਂ, ਕਿਉਂਕਿ ਆਪਾਂ ਦੁੱਧ ਨੂੰ ਪੂਰਾ ਸੰਘਣਾ ਕਰਨਾ। ਕੋਈ ਕੋਈ ਤਾਂ ਵੀ ਊਂ ਵੀ ਪਾ ਦਿੰਦਾ, ਕੱਚਾ ਵੀ ਪਾ ਦਿੰਦਾ ਵਿੱਚ ਵੀ। ਆਏ ਹੁਣ ਜਿਵੇਂ ਆਪਾਂ ਜਿਵੇਂ ਆਹ ਸਾਰਾ ਸਮਾਨ ਭੁੰਨ ਲਿਆ, ਠੀਕ ਹੈ, ਇਹਦੇ ਵਿੱਚ ਕੱਚਾ ਦੁੱਧ ਪਾ ਕੇ ਬਣ ਗਈਆਂ ਬਸ ਪਿੰਨੀਆਂ। ਤੇ ਪਰ ਜੇ ਆਪਾਂ ਇਹ ਦੁੱਧ ਕਾੜ ਕੇ ਵਧੀਆ ਪਾਉਣੇ ਆ ਤਾਂ ਖੋਏ ਵਰਗੀਆਂ ਬਣਦੀਆਂ, ਵਿੱਚ ਖੋਏ ਦਾ ਫਲੇਵਰ ਆਉਂਦਾ, ਬਹੁਤ ਸਵਾਦ ਬਣਦੀ। ਉਹ ਵੀ ਪਾ ਸਕਦੇ ਆਪਾਂ ਵਿੱਚ। ਤੇ ਪਰ ਜੇ ਆਪਾਂ ਇਹ ਤਿੰਨ ਦੁੱਧ ਕਾੜ ਲਈਏ, 2 ਕਿਲੋ, 3 ਕਿਲੋ ਦੁੱਧ ਕਿੰਨਾ ਵੀ ਹੋਵੇ, 4 ਕਿਲੋ ਦੁੱਧ ਹੋਵੇ, ਤੇ ਫਿਰ ਆਏ ਜਦੋਂ ਆਏ ਲੱਗੇ ਵੀ ਲੀਟਰ ਕੁ ਦੁੱਧ ਰਹਿ ਗਿਆ, ਠੀਕ ਆ, ਉਦੋਂ ਆਪਾਂ ਇਹਦੇ ਵਿੱਚ ਪਾ ਦਾਂਗੇ ਫਿਰ ਆਪਾਂ ਦੁੱਧ। ਤੇ ਬਸ ਫਿਰ ਆਪਣੀਆਂ ਪਿੰਨੀਆਂ, ਹਜੇ ਆਪਣੀ ਖੰਡ ਰਹਿੰਦੀ ਹੈ ਪਾਉਣ ਵਾਲੀ। ਮੈਂ ਕਿਹਾ ਦੁੱਧ ਕਾੜ ਕੇ ਫੇਰ ਖੰਡ ਪਾਉਂਗੀ। ਲਓ ਜੀ, ਦੁੱਧ ਆਪਣਾ ਪੂਰਾ ਸੰਘਣਾ ਹੋ ਗਿਆ ਤੇ ਕਿਲੋ ਕੁ ਦੁੱਧ ਰਹਿ ਗਿਆ। ਦੁੱਧ 3 ਕਿਲੋ ਪਾਇਆ ਸੀ ਤੇ ਆਪਣਾ ਦੁੱਧ ਐਡੀ ਸੋਹਣੀ ਆਹ ਕੜਿਆ ਪੂਰਾ, ਜਿਵੇਂ ਖੋਆ ਹੁੰਦਾ ਵੀ ਖੋਏ ਦਾ ਕੰਮ ਹੀ ਕਰਦਾ ਜੀ ਇਹ।
ਦਿਖਾਈ।
ਜੇ ਤਾਂ ਦੁੱਧ ਜ਼ਿਆਦਾ ਹੁੰਦਾ ਫਿਰ ਤਾਂ ਇਹਦਾ ਆਪਾਂ ਖੋਆ ਬਣਾ ਲੈਂਦੇ, ਫਿਰ ਖੋਆ ਬਣਾ ਕੇ ਫੇਰ ਪਾ ਦਿੰਦੇ ਉਹ 'ਚ। ਫਿਰ ਆਪਣੇ ਕੋਲ ਦੁੱਧ ਇੰਨਾ ਹੀ ਸੀਗਾ 3 ਲੀਟਰ ਹੀ। ਜੇ ਤਾਂ 6-7 ਲੀਟਰ ਹੁੰਦਾ ਫੇਰ ਤਾਂ ਵਧੀਆ ਸੀ।
ਆ ਕਿੰਨੇ ਲੀਟਰ ਦਾ ਜੱਗ ਹੈ?
ਜੱਗ ਦੋ ਦਾ ਅੱਧਾ ਅੱਧਾ, ਅੱਧੇ ਤੋਂ ਥੋੜਾ ਜਿਹਾ ਜ਼ਿਆਦਾ ਲੀਟਰ ਹੋ ਜਾਂਦਾ ਹੈ।
2 ਲੀਟਰ ਦਾ ਜੱਗ ਹੈ ਇਹ?
ਘੱਟ ਆ ਦੋ ਤੋਂ ਥੋੜਾ ਜਿਹਾ।
1 ਲੀਟਰ ਹੋ ਗਿਆ।
ਦੋ ਹੋ ਗਿਆ, ਡੂਢ ਹੋ ਗਿਆ, ਲੀਟਰ ਹੋ ਗਿਆ। ਡੂਢ ਕੁ ਤਾਂ ਹੋਇਆ। ਹੁਣ ਇਹਦੇ ਚ ਪਾਵਾਂਗੇ। ਬਸ ਵਿਹਲਾ ਸਾਡੇ ਕੰਨੋਂ ਦਾ। ਹਾਂ,
ਬਦਾਮ ਮੈਂ ਪਾਵਾਂ?
ਪਾ ਦੇ ਚੱਕ। ਲਓ ਜੀ, ਇੰਨੇ ਸਮਾਨ ਦੇ ਵਿੱਚ ਕਿਲੋ ਖੰਡ ਹੈ। ਖੰਡ ਪਾਵਾਂਗੇ ਆਪਾਂ ਛਾਣ ਕੇ, ਕਿਉਂਕਿ ਖੰਡ ਦੇ ਵਿੱਚ ਡਲੀਆਂ ਨਹੀਂ ਹੁੰਦੀਆਂ। ਲਓ ਜੀ, ਜਸ਼ਨ ਆਪਣਾ ਰਲਾ ਰਿਹਾ ਖੰਡ। ਮੈਂ ਖੰਡ ਪਾ ਕੇ ਦੇਤੀ ਇਹਨੂੰ। ਰਲਾ ਦੇ ਸਮਾਰ ਕੇ ਪੁੱਤ, ਫਿਰ ਆਪਾਂ ਵੱਟਾਂਗੇ ਇਹਦੀਆਂ ਪਿੰਨੀਆਂ। ਸਮਾਰ ਕੇ ਰਲਾ ਦੇ, ਵਿਚਾਲੇ ਜੇ ਪਈ ਆ, ਹਾਂ ਵੀ ਵਿਚਾਲੇ ਜੇ, ਬਾਹਰ ਨਾ ਮਾਰੀ। ਰਲ ਗਈ।
ਹਵਾ ਚੱਲੀ ਜਾਂਦੀ, ਉੱਤੋਂ ਮੈਂ ਕੋਟ ਨਹੀਂ ਪਾਇਆ।
ਹੋਰ ਦੂਜਾ ਪਾਲਾ, ਉਹ ਖੱਟੇ ਤੇ ਤਾਂ ਮੱਛਰ ਬਹਿੰਦਾ।
ਲਓ ਜੀ, ਦੁੱਧ ਪਾਤਾ ਆਪਾਂ ਤੇ ਬਸ ਦੁੱਧ ਆਪਾਂ ਪਾਵਾਂਗੇ ਓਨਾ ਕੁ ਜਿੰਨੇ ਕੁ ਨਾਲ ਆਪਾਂ ਨੂੰ ਐਂ ਲੱਗਣ ਵੀ ਹਾਂ ਪਿੰਨੀਆਂ ਹੁਣ ਵੱਟੀਆਂ ਜਾਣਗੀਆਂ। ਜੇ ਜ਼ਿਆਦਾ ਹੋਇਆ ਤਾਂ ਆਪਾਂ ਸਾਰਾ ਨਹੀਂ ਪਾਉਂਦੇ।
ਫਿਰ ਉਹ ਆਪਾਂ ਪੀ ਲਾਂਗੇ, ਬਸ ਕਾੜਿਆ ਹੋਇਆ ਫੁੱਲ।
ਫਿਰ ਤੂੰ ਪੀ ਲਈ, ਮਿੱਠਾ ਪਾ ਲਈ, ਮਿੱਠਾ ਪਾ ਕੇ ਪੀ ਲਈ ਹੈ, ਠੀਕ ਹੈ। ਥੋੜਾ ਹੀ ਪਊਗਾ ਮਿੱਠਾ ਤਾਂ, ਐਂ ਕੜਿਆ ਵਧੀਆ ਪੂਰਾ। ਇਹ ਦੁੱਧ ਆ ਜਿਹੜਾ ਆਪਣਾ, ਇਹ ਖੋਏ ਦਾ ਕੰਮ ਕਰੂਗਾ।
ਪੈ ਜੂਗਾ ਸਾਰਾ।
ਦੇਖਦੇ ਪੀਣਾ ਜੈਸੇ।
ਇਹ ਤਾਂ ਕਰਦਾ ਹਨਾ, ਕਰਦਾ ਥੋੜਾ ਥੋੜਾ ਕਰਦਾ ਕਿ ਵਾਲਾ।
ਬਾਜੂਗਾ।
ਨਹੀਂ ਬਚਦਾ।
ਬਚੂਗਾ।
ਪੱਕਾ ਲੱਗੀ ਸ਼ਰਤ।
ਲਾਲਾ ਜ਼ਿਆਦਾ ਨਹੀਂ ਪਾਉਂਦੇ ਫਿਰ ਆਪਾਂ, ਫਿਰ ਬਣਨੀਆਂ ਨੀ ਪਿੰਨੀਆਂ।
ਬਸ ਫਿਰ ਸਾਗ ਪੈ ਗਿਆ ਵੇ ਤੇ ਕੰਮ ਨਿਬੜ ਗਿਆ। ਕਿਉਂ?
ਸਵਾਦ ਹੈ।
ਲਓ ਜੀ, ਲੱਗ ਗਏ ਆਪਾਂ ਪਿੰਨੀਆਂ ਬਣਾਉਣ।
ਹਾਂ, ਕਾਲਾ ਕਾਲਾ ਕੀ ਆ? ਤੇ ਮਿਰਚਾਂ।
ਮਿਰਚਾਂ ਉੱਤੇ ਇਹ ਵਧੀਆ ਹੁੰਦੀਆਂ ਹਾਜ਼ਮੇ ਵਾਸਤੇ ਮਿਰਚਾਂ। ਵਾਹਿਗੁਰੂ, ਇਹ ਛਿੱਕਾਂ ਆਉਂਦੀਆਂ ਆਉਂਦੀਆਂ ਹੁੰਦੀਆਂ ਜਦੋਂ ਕੋਈ ਕੰਮ ਕਰਦੇ।
ਥਾਲ ਭਰ ਪ੍ਰਾਂਤ ਭਰ ਜੂਗੀ।
ਬਾਜੂਗੀ ਹਜੇ। ਟਾਈਮ ਕੁਛ ਨਹੀਂ ਲੱਗਦਾ ਜੀ, ਬਸ ਥੋੜਾ ਹੀ ਟਾਈਮ ਲੱਗਦਾ, ਘੰਟੇ ਤਾਂ ਸਾਰਾ ਘੰਟੇ ਦਾ। ਬਾਕੀ ਜੇ ਆਪਾਂ ਦੁੱਧ ਨਾ ਕਾੜਨਾ ਹੁੰਦਾ ਵੀ ਜੇ ਕੱਚਾ ਦੁੱਧ ਊਂ ਪਾਉਂਦੇ ਫਿਰ ਘੱਟ ਟਾਈਮ ਲੱਗਦਾ, ਫਿਰ ਤਾਂ ਟਾਈਮ ਹੀ ਲੱਗਦਾ ਸੀ, ਹੁਣ ਨੂੰ ਤਾਂ ਬਣ ਜਾਂਦੀਆਂ।
ਹੈ ਮੰਮੀ, ਉਹ ਧੁੱਪੇ ਲੈ ਕੇ ਚੱਲੀਏ, ਪਾਲਾ ਜਿਹਾ ਲੱਗੀ ਜਾਂਦਾ ਇੱਥੇ।
ਹੁਣ ਕਿੱਥੋਂ ਚੱਕੂਗੀ ਪੁੱਤ ਮੈਂ ਧੁੱਪੇ?
ਮੈਂ ਚੱਕ ਦੂੰ।
ਨਹੀਂ ਨਹੀਂ, ਹੁਣ ਨਹੀਂ ਜਾਂਦੇ ਧੁੱਪੇ।
ਮੰਮੀ, ਧੁੱਪੇ ਚੱਲਦੇ ਆ, ਪਾਲਾ ਲਾ ਬਾਲਾ
ਤੂੰ ਭੱਜ ਜਾ ਧੁੱਪੇ, ਭੱਜ ਜਾ, ਭੱਜ ਜਾ ਧੁੱਪੇ ਭੱਜ।
ਪਾਲਾ ਬਾਲਾ ਲੱਗੀ ਜਾਂਦਾ।
ਜਦੋਂ ਬਣ ਗਈ ਉਦੋਂ ਬੋਲਣਾ।
ਠੀਕ ਹੈ।
ਲਓ ਜੀ, ਪਿੰਨੀਆਂ ਆਪਣੀਆਂ ਹੋ ਗਈਆਂ ਰੈਡੀ। ਬਸ ਮੇਰੇ ਕੋਲ ਦੋ ਚਾਰ ਰਹਿ ਗਈਆਂ ਬਣਾਉਣ ਵਾਲੀਆਂ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀਆਂ ਜੀ, ਤੇ ਬਿਲਕੁਲ ਵੀ ਔਖਾ ਐ ਜੇ ਲੱਗਦਾ ਹੀ ਨਹੀਂ ਵੀ ਆ ਲੱਗਦਾ ਵੀ ਛੇਤੀ ਬਣ ਗਈਆਂ।
ਪਰਾਂਤ ਭਰ ਗਈ ਹੈ ਨਾ।
ਇੰਨੀ ਹੋ ਗਈ ਤਾਂ ਚੱਲ 10 ਵੀ ਕੋਈ 15 ਦਿਨ ਖਾ ਲਾਂਗੇ।
ਮੌਸਮ।
ਮਸਾਂ।
ਪਹਿਲਾਂ ਹੀ ਚੱਕ ਦਾਂਗੇ।
ਅੱਛਾ ਜੀ। ਮੈਨੂੰ ਤਾਂ ਵਧੀਆ ਲੱਗਦਾ ਜੀ ਇਹ ਜਿਹਾ ਕੁਛ ਬਣਾਉਣਾ, ਖੋਆ ਖੋਆ ਹੋਵੇ, ਪਿੰਨੀਆਂ ਪੁੰਨੀਆਂ, ਬਸ ਸਮਾਨ ਹੋਣਾ ਚਾਹੀਦਾ ਪੂਰਾ ਘਰੇ ਤੇ ਬਣਾਉਣ ਦਾ ਤਾਂ ਕੋਈ ਦਿੱਕਤ ਨਹੀਂ। ਮੈਨੂੰ ਵਧੀਆ ਲੱਗਦਾ ਆਪ ਜਿਹਾ ਕਰਨਾ ਇਹ, ਕਿਉਂਕਿ ਜੇ ਆਦੇ ਹੁੰਦੇ ਚੰਗਾ ਖਾਵਾਂਗੇ ਹਨਾ, ਕੰਮ ਫੇਰ ਹੀ ਕੰਮ ਧੰਦਾ ਹੋਊਗਾ। ਤੇ ਮੈਂ ਤਾਂ ਜੱਸੇ ਨੂੰ ਵੀ ਆਦੀ ਹੁੰਦੀ ਆ, ਇਹਨਾਂ ਦੇ ਡੈਡੀ ਵਰਗਿਆਂ ਨੂੰ ਵੀ ਘਿਓ ਘੂ ਲਿਆ ਕੇ ਦੇਣ, ਮੈਂ ਰਲਾ ਕੇ ਦੇ ਦਾਂ, ਸਿਆਲ ਸਿਆਲ ਬੰਦਾ ਖਾ ਲੇ। ਫੇਰ ਹੀ ਕੰਮ ਕਰਾਂਗੇ ਜੇ ਚੰਗਾ ਖਾਵਾਂਗੇ। ਚਲੋ ਜੀ, ਇਸ ਦੇ ਨਾਲ ਵੀਡੀਓ ਦਾ ਵੀ ਕਰਦੇ ਹਾਂ ਆਪਾਂ ਇੱਥੇ ਐਂਡ। ਤੇ ਜੇ ਤੁਹਾਨੂੰ ਸਾਡੀ ਪਿੰਨੀਆਂ ਦੀ ਰੈਸਪੀ ਵਧੀਆ ਲੱਗੀ ਵੀ ਚੌਲਾਂ ਦੀਆਂ ਪਿੰਨੀਆਂ ਦੀ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਨਾਲੇ ਲਾਈਕ ਕਰਿਓ, ਨਾਲੇ ਕਰਿਓ ਸੋਹਣਾ ਜਿਹਾ ਕਮੈਂਟ। ਤੇ ਬਸ ਮੇਰੇ ਕੋਲ ਉਹਦੀ ਵੱਧ ਜਾਂਦੀਆਂ, ਦੋ ਰਹਿ ਗਈਆਂ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।